ਚੁੱਪ।
ਪੂਰਾ ਦਿਖਾਈ ਨੇੜੇ ਵਿੱਚ ਤੇ ਗਰੀਬਾਂ ਦੀ ਪਾਰਟੀ, ਕਲਿਆਣਕਾਰੀ ਪਾਰਟੀ ਹੈ।
AWAZ A KHALAS ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਖਾਸ ਦਿਨ ਉੱਤੇ ਖਾਸ ਚਰਚਾ ਨੂੰ ਲੈ ਕੇ ਅੱਜ ਆਪਾਂ ਸਭ ਦਰਸ਼ਕਾਂ ਦੇ ਸਾਹਮਣੇ ਰੂਬਰੂ ਹੋਏ ਹਾਂ ਔਰ ਅੱਜ ਜਿਹੜੀ ਗੱਲਬਾਤ ਹੈ, ਅਸੀਂ ਅੱਜ ਪੰਜਾਬ, ਪੰਜਾਬੀਅਤ ਅਤੇ ਸਿੱਖ ਕੌਮ ਦੀ ਜੁਝਾਰੂ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਬਾਬਾ ਬਚਿੱਤਰ ਸਿੰਘ ਦੇ ਪ੍ਰਧਾਨ ਤੇ ਉਹਨਾਂ ਦੇ ਮੈਂਬਰ ਸਾਹਿਬਾਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਦੀ ਅੱਜ ਇੱਕ ਚਰਚਾ ਹੋਈ ਹੈ ਔਰ ਕਿਸ ਵਿਸ਼ੇ ਤੇ ਹੋਈ ਹੈ, ਪ੍ਰਧਾਨ ਸਾਹਿਬ ਅੱਜ ਖੁਦ ਆਪਣੇ ਮੂੰਹੋਂ ਦੱਸਣਗੇ। ਸੋ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਆਪਣੀ ਇਹ ਜਿਹੜੀ ਅੱਜ ਇਹਨਾਂ ਦੀ ਪਾਰਟੀ ਦੀ ਚਰਚਾ ਹੋਈ ਹੈ, ਉਸ ਚਰਚਾ ਬਾਰੇ ਦਰਸ਼ਕਾਂ ਨੂੰ ਰੂਬਰੂ ਕਰਾਉਣ।
ਧੰਨਵਾਦ। ਸਭ ਤੋਂ ਪਹਿਲਾਂ ਅੱਜ ਗਣਤੰਤਰ ਦਿਵਸ ਤੇ ਛੱਬੀ ਜਨਵਰੀ ਤੇ ਦੇਸ਼ ਵਿਦੇਸ਼ ਅਤੇ ਦੇਸ਼ ਵਿੱਚ ਤੇ ਪੰਜਾਬ ਵਿੱਚ ਬੈਠੇ ਸਮੁੱਚੇ ਹਿੰਦੁਸਤਾਨ ਦੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਸੋ AWAZ A KHALAS ਦੇ ਚੈਨਲ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਹਾਂ। ਸੋ ਅੱਜ ਸਾਡੇ ਦੇਸ਼ ਵਿੱਚ ਪਝੱਤਰਵਾਂ ਗਣਤੰਤਰ ਦਿਵਸ ਮਨਾਇਆ ਗਿਆ, ਜਿਹਦੇ ਵਿੱਚ ਦੇਸ਼ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ। ਆਤਮ ਨਿਰਭਰ ਭਾਰਤ ਦੇਖਣ ਨੂੰ ਮਿਲਿਆ, ਹਰ ਪੱਖੋਂ ਭਾਰਤ ਸਟਰੋਂਗ ਔਰ ਮਜ਼ਬੂਤ ਦੇਖਣ ਨੂੰ ਮਿਲਿਆ। ਭਾਰਤ ਦੇਸ਼ ਵਿੱਚ ਤੇ ਪੂਰੀ ਦੁਨੀਆ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਨਾਲ ਇਹ ਦੁਨੀਆ ਦਾ ਗੁਲਦਸਤਾ ਬਣਦਾ ਹੈ। ਸੋ ਦੁਨੀਆ ਦੇ ਵਿੱਚ ਸਿੱਖ ਕੌਮ ਹੈ ਜਿਹੜੀ, ਹਿੰਦੂ, ਮੁਸਲਮ, ਸਿੱਖ, ਈਸਾਈ, ਇਹ ਚਾਰ ਫੁੱਲਾਂ ਦੇ ਨਾਲ ਵਰਲਡ ਦਾ ਨਕਸ਼ਾ ਬਣਦਾ ਹੈ। ਜਦੋਂ ਅੱਜ ਅਸੀਂ ਭਾਰਤ ਦੇ ਸ਼ਕਤੀ ਪ੍ਰਦਰਸ਼ਨ ਛੱਬੀ ਜਨਵਰੀ ਤੇ ਭਾਰਤ ਦੀ ਤਾਕਤ, ਭਾਰਤ ਦੀਆਂ ਝਲਕੀਆਂ, ਭਾਰਤ ਦਾ ਲੋਕਤੰਤਰ, ਭਾਰਤ ਦਾ ਹਰ ਨਮੂਨਾ ਦੇਖਣ ਨੂੰ ਮਿਲਿਆ, ਬੜਾ ਅੱਛਾ ਵੀ ਲੱਗਾ। ਥੋੜ੍ਹਾ ਕੁ ਉਸ ਵੇਲੇ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਨੂੰ ਐਂ ਲੱਗਾ ਕਿ ਜਿਹੜੇ ਹਿੰਦੁਸਤਾਨ ਦੀਆਂ ਇਹ ਆਪਾਂ ਝਲਕੀਆਂ, ਹਰ ਸੂਬੇ ਦੀ ਝਲਕੀ ਉੱਥੇ ਆਪਾਂ ਦਿਖਾਉਂਦੇ ਹਾਂ, ਉਹਦੇ ਵਿੱਚ ਜਿਹੜੀ ਪੰਜਾਬ ਦੀ ਝਲਕੀ ਹੈ ਉਹ ਕੰਪਲਸਰੀ ਹੋਣੀ ਚਾਹੀਦੀ ਹੈ। ਕਿਉਂ ਹੋਣੀ ਚਾਹੀਦੀ ਹੈ? ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਚਾਰ ਫੁੱਲਾਂ ਦੇ ਨਾਲ ਇਹ ਦੁਨੀਆ ਸ਼ੋਭਦੀ ਹੈ, ਦੁਨੀਆ ਚੰਗਾ ਲੱਗਦੀ ਹੈ। ਇਸ ਕਰਕੇ ਸਭ ਤੋਂ ਵੈਰੀ ਇੰਪੋਰਟੈਂਟ ਝਲਕੀ ਜਿਹੜੀ ਹੈ ਉਹ ਜਿਹੜੀ ਅੱਜ ਛੱਬੀ ਜਨਵਰੀ ਵਾਲੀ ਪਰੇਡ ਵਿੱਚ ਹੈ, ਉਹ ਪੰਜਾਬ ਦੀ ਝਲਕੀ ਦੇਖਣ ਨੂੰ ਨਹੀਂ ਮਿਲੀ। ਸੋ ਇੰਨਿਆਂ ਸ਼ਬਦਾਂ ਨਾਲ ਹੀ ਪੰਜਾਬ, ਪੰਜਾਬੀਅਤ ਤੇ ਸਿੱਖ ਕੌਮ ਸਾਰੀ ਸੰਗਤ ਦਾ ਤਹਿ ਦਿਲੋਂ ਸਤਿਕਾਰ ਕਰਦੀ ਹੈ ਔਰ ਛੱਬੀ ਜਨਵਰੀ ਤੇ ਦੇਸ਼ ਨੂੰ, ਵਿਦੇਸ਼ ਅਤੇ ਦੇਸ਼ ਵਿੱਚ ਬੈਠੇ ਸਾਰੇ ਭਾਰਤ ਵਾਸੀਆਂ ਨੂੰ ਇਹਦੀ ਲੱਖ ਲੱਖ ਵਧਾਈ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।